ਜੀ। ਸਭ ਤੋਂ ਪਹਿਲਾਂ ਰੱਤੇ ਦੀ ਜਾਣਕਾਰੀ ਦਿਓ ਜੀ, ਜਿਹੜਾ ਤੁਹਾਡਾ ਰੱਤਾ ਮਸ਼ਹੂਰ ਹੋਇਆ ਸੀ।
ਹਾਂਜੀ, ਇਹ ਬੇਗੇ ਵਾਲਾ ਆਪ।
ਇਹ ਬੇਗੇ ਵਾਲਾ ਜੀ, ਬੇਗੇ ਵਾਲਾ ਰੱਤਾ।
ਹਾਂਜੀ, ਉਹੀ ਤਾਰੀਕੇ ਵਾਲੇ ਦਾ ਚੀਨੇ ਦਾ ਪੋਤਾ ਤੇ ਬਾਂਸੇ ਵਾਲੇ ਚਿੱਟੀਆਂ ਦੇ, ਉਹਨਾਂ ਦਾ ਆਪਸ ਚ ਕਰਕੇ ਮਿਲਿਆ।
ਜੀ ਜੀ
ਤੁਹਾਨੂੰ ਦੱਸਿਆ ਸੀ ਵੀ ਚਾਰ ਭੈਣ ਭਰਾ ਸੀ ਇਹ, ਚਾਰੀ ਬਾਜੀਆਂ ਜਿੱਤ।
ਜੀ ਜੀ ਜੀ। ਇਹ ਹੁਣ ਆਪਣੇ ਕੋਲੇ ਕਬੂਤਰ ਕਬੂਤਰੀਆਂ ਇਹਨਾਂ ਦੇ ਨਾਲ ਦੇ ਹੋਰ ਵੀ ਹੈ ਜੀ, ਇਹਨਾਂ ਦੇ ਪੱਠੇ।
ਹਾਂਜੀ, ਇਹਨਾਂ ਦੇ ਪੱਠੇ ਮਤਲਬ। ਹਾਂਜੀ,
ਤੇ ਇੱਕ ਉਹ ਜਿਹੜਾ ਉੱਪਰ ਕਬੂਤਰ ਹੋਰ ਤਾੜਿਆ ਹੋਇਆ, ਉਹ ਵੀ ਦਿਖਾਓ ਜੀ, ਰਾਜਨ ਵਾਲੇ ਜੀ।
ਉਹ ਰਾਜਨ ਵਾਲੇ ਜੀ। ਹਾਂਜੀ,
ਅੱਛਾ, ਇਹ ਆ ਗਏ ਜੀ ਤੁਹਾਡੇ ਰਾਜਨ ਵਾਲੇ।
ਇਹ ਰਾਜਨ ਵਾਲੇ ਬਹੁਤ ਚੰਗੇ ਬੱਚੇ ਕੱਢਦਾ, ਤਕਰੀਬਨ ਖੱਟੀਆਂ ਦੀ ਕੱਢਦੇ ਵੱਧ।
ਇਹ ਸਾਰੇ ਖੱਟੀਆਂ ਦੇ ਜੀ ਰਾਜਨ ਵਾਲੇ ਆ ਜਿਹੜੇ, ਤਕਰੀਬਨ ਜਿਹੜੇ ਖੱਟੀ ਅੱਖ ਦੇ ਨਿਕਲਦੇ ਆ ਰਾਜਨ ਵਾਲੇ ਕਬੂਤਰ ਜੀ।
ਹਾਂਜੀ ਹਾਂਜੀ,
ਤੇ ਲਓ ਜੀ, ਇਹਨਾਂ ਦਾ ਤੁਹਾਨੂੰ ਦਿਖਾਉਂਦੇ ਆਪਾਂ ਪੱਲਾ ਪੂਰਾ ਖੋਲ ਕੇ ਜੀ।
ਇਹ ਕੋਈ ਸ਼ਾਖ ਕੱਢ ਦੇਣ ਦਸ ਚੋਂ ਇੱਕ, ਵੀਹ ਚੋਂ ਉਹ।
ਨੌਰ ਕੋਈ ਜੀ। ਤੇ ਬਾਕੀ ਜਿਹੜੇ ਰਾਜਨ ਵਾਲੇ ਤੁਸੀਂ ਦੱਸ ਰਹੇ ਹੋ ਕਬੂਤਰ, ਇਹ ਇਹਨਾਂ ਦੇ ਆ ਦੇਖੋ ਸਿੱਟੇ ਆ ਸਿਰ ਦੇ ਵਿੱਚ, ਹਰ ਇੱਕ ਦੇ ਨਿਕਲਦੇ, ਉਹਦੇ ਵੱਧ ਸੀ।
ਹਾਂ, ਸਿਰ 'ਚ ਸਿੱਟ ਹੁੰਦੀ ਨੇ ਤਕਰੀਬਨ, ਉਹਦੇ ਵੱਧ ਸੀ। ਹਾਂਜੀ, ਸ਼ਾਹ ਅੱਖਾਂ ਸਫੈਦ ਹੁੰਦਾ, ਬਿਲਕੁਲ ਸਫੈਦ।
ਸ਼ਾਹ ਅੱਖਾਂ ਸਫੈਦ ਹੁੰਦਾ, ਕੋਈ ਲਾਲ ਚੀਨੇ ਰੱਤੇ ਜਾਂ ਇਹੋ ਜਿਹੇ ਗਾਂ ਨਿਕਲਦੇ ਹੀ ਇਹ
ਲਾਲ ਚੀਨੇ ਵੱਧ ਚੀਨ ਆ ਜਾਂਦੀ ਹੈ ਛਾਤੀ ਛੂਤੀ ਤੇ,
ਛਾਤੀ ਛੂਤੀ ਚ ਆ ਜਾਂਦੀ ਹੈ ਜੀ। ਜੀ ਇਹ ਸੀ ਜੀ ਰਾਜਨ ਵਾਲੇ ਕਬੂਤਰ। ਤੇ ਇੱਕ ਆ ਜੋੜਾ ਤੁਸੀਂ ਹੇਠਾਂ ਹੋਰ ਤਾੜਿਆ ਹੋਇਆ ਜੀ।
ਵੱਡਾ ਗਾਲੜ ਲੈ ਕੇ ਆਈ ਫੜ ਜੀ।
ਜੀ ਇਹ ਆਪਣੀ ਕਿਹੜੀ ਨਸਲ ਚੋਂ ਆ ਗਈ ਜੀ?
ਇਹ ਉਹੀ ਜੀ ਬੇਗੇ ਵਾਲਿਆਂ ਚੋਂ ਤਾਰੀਕਿਆਂ ਤੋਂ ਆਈ ਹੋਈ ਹੈ।
ਤਾਰੀਕਿਆ ਤੋਂ ਆਈ ਹੈ ਕਬੂਤਰ ਜੀ।
ਹਾਂਜੀ,
ਲਓ ਜੀ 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 ਦਿਖਾਓ ਜੀ ਇਹਦੇ ਜੋ ਆ ਪੰਜੇ।
ਬਹੁਤ ਚੰਗੇ ਕਬੂਤਰ ਨੇ।
ਕਈ ਵੀਰ ਕਹਿ ਦਿੰਦੇ ਆ ਵੀ ਪੰਜੇ ਵਿਖਾਓ ਜੀ। ਨਾਰਮਲ ਬਾਰਾਂ ਜੀ ਪੂੰਝੇ ਚ ਖੰਭ।
ਇਹਨਾਂ ਦੇ ਬਾਰਾਂ ਹੁੰਦੇ ਆ, ਗਾਲੜਾਂ ਦੇ ਚੌਦਾਂ ਤੇਰਾਂ।
ਅੱਛਾ, ਗਾਲੜ ਹੈ ਜਿਹੜੇ ਇਹ ਚੌਦਾਂ ਹੁੰਦੇ ਆ ਜੀ।
ਹਾਂਜੀ,
ਇੱਕ ਹੋਰ ਕਬੂਤਰ ਤੁਸੀਂ ਤਾੜਿਆ ਹੋਇਆ ਨਾਲ,
ਇਹ ਮੁੱਲ ਵਾਲਿਆਂ ਦਾ ਆਲਮ ਜੀ।
ਉਹ ਤਾਂ ਰਾਜਨ ਵਾਲੇ ਉਹੀ ਆ ਗਏ ਜੀ।
ਉਹੀ ਹੈ।
ਇਹ ਰਾਜਨ ਵਾਲਿਆਂ ਚ ਹੀ ਆ ਗਿਆ ਜੀ ਕਬੂਤਰ।
ਹਾਂਜੀ, ਇਹ ਚੇਤ ਸਿੰਘ ਵਾਲੀ ਵਾਲੀ ਹੈ,
ਹਾਂ, ਚੇਸੂ ਦਾ ਪਿਓ ਜੀ।
ਉਹਦਾ ਪਿਓ।
ਹਾਂ।
ਲਓ ਜੀ, ਇਹ ਇਹਨਾਂ ਦੇ ਹੈਗੇ ਆ ਸਟਾਰ ਕਬੂਤਰ, ਇਹ ਵੀ ਰਾਜਨ ਵਾਲਿਆਂ ਚੋਂ ਹੈ ਜੀ ਕਬੂਤਰ।
ਤੇ
ਇਹਦੀ ਪੱਠੀ ਸੀ ਜਿਹੜੀ ਗੁਰਦੇਵ ਕੇ ਕਲੱਬ ਚ ਉੱਡੀ, ਚੇਤ ਸਿੰਘ ਵਾਲੇ ਹੈ ਕਲੱਬ ਚ।
ਪੱਟ ਦਾਦੀ ਉਹ ਹੋਇਆ ਦਾਦਾ ਰਹਿ ਗਿਆ ਜੀ।
ਚੇਤ ਸਿੰਘ ਵਾਲੇ ਜਿਹੜੀ ਉੱਡੀ, ਇਹਦੀ ਪੱਠੀ ਸੀ।
ਕੱਲੀ ਰਹਿ ਗਈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਹੁਣ ਵੀ ਇਹ ਉਡਾ ਰਹੇ ਹੋ ਕਿ ਬੱਚਿਆਂ 'ਚ ਪਾਤੇ ਜੀ?
ਨਹੀਂ ਨਹੀਂ, ਇਹ ਬੱਚਿਆਂ ਤੇ।
ਬੱਚਿਆਂ ਤੇ ਪਾਤੇ ਤੁਸੀਂ।
ਹਾਂ,
ਲਓ ਜੀ, ਆ ਵਿੱਚ ਛੱਡੋ। ਇੱਕ ਆਹ ਗਾਲੜ ਹੈ ਜੀ,
ਇਹ ਵੱਡਾ ਗਾਲੜ। ਹਾਂਜੀ, ਤਾਰੀ ਕਿਉਂ ਆਇਆ ਇਹ ਵੀ।
ਤਾਰੀ ਕੇ ਘਰੋਂ ਆਇਆ ਜੀ ਇਹ ਜੀ।
ਹਾਂਜੀ, ਬਹੁਤ ਚੰਗੇ ਕਬੂਤਰ ਨੇ।
ਇਹਨਾਂ ਦੇ ਤੁਸੀਂ ਦੱਸਿਆ ਸੀ ਵੀ ਇਹਨਾਂ ਦੇ ਜਿਹੜੇ ਪੂਛ 'ਚ ਖੰਭ ਹੈ ਚੌਦਾਂ ਹੁੰਦੇ ਆ, ਹਰ ਇੱਕ ਦੇ ਚੌਦਾਂ ਜੀ, ਤਕਰੀਬਨ ਤੇਰਾਂ ਚੌਦਾਂ ਹੁੰਦੇ ਆ ਜੀ।
ਚੌਦਾਂ। ਹਾਂਜੀ, ਤਕਰੀਬਨ ਨਹੀਂ, ਤਕਰੀਬਨ ਤੇਰਾਂ ਚੌਦਾਂ। ਹਾਂ, ਬਾਰਾਂ ਵਾਲਾ ਘੱਟ ਹੀ ਕੱਢਦੇ ਆ।
ਜੀ ਜੀ ਜੀ। ਅੱਖਾਂ ਇਹਨਾਂ ਦੀਆਂ ਚਿੱਟੀਆਂ ਹੀ ਹੁੰਦੀਆਂ ਜੀ,
ਹਾਂਜੀ, ਤਕਰੀਬਨ ਨਾ ਖੱਟੀ ਨਾ ਸ਼ਾਹ, ਤਕਰੀਬਨ ਹੀ ਚਿੱਟੀਆਂ ਦੀ ਕੱਢਦੇ ਆ।
ਖੱਟੀ ਦਾ ਨਹੀਂ ਕੱਢਦੇ, ਤਕਰੀਬਨ ਚਿੱਟੀ ਨਿਕਲਦੀ ਹੈ ਜੀ। ਜੀ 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 ਜੀ।
ਤਕਰੀਬਨ ਚਿੱਟੀ ਨਿਕਲਦੀ ਹੈ ਜੀ।
ਖੱਟੀ ਨਾ ਸ਼ਾਹ ਤਕਰੀਬਨ ਹੀ ਚਿੱਟੀਆਂ ਦੀ ਕੱਢਦੇ ਆ।
ਜੀ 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 ਜੀ
ਜੇ ਕਬੂਤਰੀ ਖੱਟੀਆਂ ਦੀ ਮੇਲ ਦਾਂਗੇ ਉਹ ਤਾਂ ਅੱਡ ਗੱਲ ਹੈ,
ਉਹ ਤਾਂ ਅੱਡ ਗੱਲ ਹੈ ਜੀ। ਮਤਲਬ ਜੇ ਆਪਾਂ ਇਹਨਾਂ ਚੋਂ ਮੇਲਾਂਗੇ ਤਾਂ ਇਹ ਥੋੜੇ ਜਿਹੇ ਇਹ ਵਜਨ 'ਚ ਵੀ ਭਾਰੇ ਹੈ।
ਚਿੱਟੀਆਂ ਦੀ ਕੱਢਦੇ ਆ। ਪੂਰੀ ਨੇ ਜੀ, ਬੱਟੇ ਹੀ ਨੇ।
ਹਾਂ ਹਾਂ, ਵਜਨ 'ਚ ਵੀ ਕਾਫੀ ਭਾਰੇ ਆ।
ਹਾਂਜੀ
ਤੇ ਆ ਜਿਹੜੇ ਸਾਈਡਾਂ ਵਾਲੇ ਇਹਨਾਂ ਦੀਆਂ ਕਲੀਆਂ ਬੜੀਆਂ ਨਰਮ ਤੇ ਪਤਲੀਆਂ ਜੀ, ਕਾਫੀ ਪਤਲੀਆਂ ਜੀ।
ਹਾਂਜੀ, ਪਤਲੀਆਂ ਕਬੂਤਰ ਬਹੁਤ ਚੰਗੇ ਨੇ।
ਸੋ ਇਹ ਹੈ ਜੀ ਗਾਲੜ। ਗਾਲੜਾਂ ਬਾਰੇ ਇੱਕ ਹੋਰ ਸੁਣਿਆ ਗਿਆ ਸੀ, ਉਹ ਇੱਥੇ ਸ਼ਾਇਦ ਲਾਲ ਗਲਾ ਵੀ ਕੱਢਦੇ ਸੀ ਜਾਂ ਨਹੀਂ ਕੱਢਦੇ ਸੀ ਜੀ ਲਾਲ ਗਲਾ?
ਉਹ ਜਿਹੜਾ ਸੀ ਜਸਵੀਰ ਕੋਲ ਉਹਦੇ ਸੀ ਐ ਮੈਨੂੰ ਲੱਗਦਾ, ਤਾਂ ਹੀ ਉਹਦਾ ਗਾਲੜ ਰੱਖਿਆ।
ਜੀ, ਉਹਨਾਂ ਦੇ ਲਾਲ ਗਲਾ।
ਹਾਂਜੀ,
ਠੀਕ ਹੈ ਜੀ, ਹਾਂ ਹਾਂ ਠੀਕ ਹੈ, ਉਹੀ ਸੀ ਨਾ ਵੀ ਇੱਥੋਂ ਇੰਨਾ ਇੰਨਾ ਸਿਰ ਜੀ,
ਇਹ ਜਸਵੀਰ ਦਾ ਸੀ ਜਿਹੜਾ ਗਾਲੜ, ਉਹਦਾ ਇਹ ਸਿਰੋਂ ਪੁੱਤ ਹੈ, ਵੱਡੇ ਗਾਲੜ ਦਾ ਆਪਦਾ ਹੈ, ਆਪਦਾ ਆਪ ਤਾਂ ਹੁਣ ਮਰ ਗਿਆ।
ਵੱਡੇ ਗਾਲੜ ਦਾ ਆਪਦਾ ਹੈ। ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਜੀ, ਇਹ ਵੀ ਛੱਡੋ। ਹੋਰ ਆਪਣਾ ਕੋਈ ਕਬੂਤਰ ਨਸਲ ਹੈ ਜਿਹੜੀ ਕੋਈ ਆਪਣੇ ਕੋਲੇ ਬਾਜ਼ੀਆਂ,
ਮੇਨ ਇਹੀ ਆ ਗਏ ਬੰਸੇ ਵਾਲਾ ਵੱਡਾ ਇੱਧਰ ਹੈਗਾ ਜਾਂ ਕਬੂਤਰੀ
ਜਿਹੜਾ ਆਪਣੇ ਕੋਲੇ ਬਾਜ਼ੀਆਂ ਜਿੱਤਿਆ ਸੀ ਤੁਹਾਡਾ ਇੱਕ ਮਸ਼ਹੂਰ ਹੋਇਆ ਸੀ ਨਾ ਕਬੂਤਰ, ਕੀ ਨਾਮ ਸੀ ਉਹਦਾ? ਲੋਕਰ। ਇਹ ਲੋਕਰ ਚੋਂ ਅੱਗੇ ਨਸਲ ਹੈਗੀ ਆਪਣੇ ਕੋਲੇ?
ਹਾਂਜੀ, ਨਹੀਂ ਜੀ ਨਾ, ਮੈਨੂੰ ਆ ਗਾਲੜਾਂ ਤੇ ਸ਼ੱਕ ਹੈ
ਲੋਕਰ ਚੋਂ ਨਹੀਂ ਬਚੀ? ਠੀਕ ਹੈ ਜੀ।
ਵੀ ਇਹ ਹੋਣੇ।
ਇਹ ਵੀ ਪੂਰੇ ਕਲੋਜ਼ ਕਰਕੇ ਇੱਕ ਵਾਰੀ ਵਿੱਚ ਵੀ ਪਿੰਜਰੇ ਦੇ ਦਿਖਾ ਦਿਓ ਜੀ। ਇਹ ਹੈ ਜੀ ਆਪਣੇ ਬਾਈ ਜੀ ਕਬੂਤਰ ਜਿਹੜੇ ਲੈ ਕੇ ਆਏ ਸੀ। ਮਾੜਾ ਜਿਹਾ ਡਿਟੇਲ 'ਚ ਫਿਰ ਦੱਸਿਓ ਵੀਰ ਜੀ।
ਬੇਗੇ ਵਾਲਾ ਜੀ।
ਬੇਗੇ ਵਾਲਾ ਰਸਤਾ, ਇਹ ਰਾਜਨ ਵਾਲਿਆਂ ਚੋਂ ਜੀ, ਚਿੱਟਾ ਜੀ।
ਆਹ ਰਾਜਨ ਵਾਲਿਆਂ 'ਚ ਜੀ। ਚਿੱਟਾ, ਹਾਂਜੀ।
ਤੇ ਆ ਜਿਹੜਾ ਥੱਲੇ ਸੀਗਾ ਰੱਤੀ, ਤਾਰੀਕੇ ਵਾਲਿਆਂ ਚੋਂ ਦੱਸੀ ਸੀ।
ਇਹ ਇਹ ਤਾਰੀਕੀ ਵਾਲਿਆਂ 'ਚੋਂ ਜੀ। ਹਾਂਜੀ, ਆਹ ਵੀ ਰਾਜਨ ਵਾਲਾ।
ਠੀਕ ਹੈ। ਆਹ ਰਾਜਨ ਵਾਲਾ ਫੇਰ ਆ ਗਿਆ ਜੀ।
ਹਾਂਜੀ।
ਰਾਜਨ ਵਾਲੇ ਜਿਹੜੇ ਕਬੂਤਰ ਹੈ ਲੰਮੇ ਆ ਜੀ ਥੋੜੇ, ਸਰੀਰ ਦੇ ਵੀ ਭਾਰੇ ਆ ਤੇ ਲੰਮੇ ਆ ਦੂਜੇ ਕਬੂਤਰਾਂ ਨਾਲੋਂ, ਸਾਈਜ਼ ਵੱਡਾ ਹੈ ਇਹਨਾਂ ਦਾ
ਹਾਂਜੀ, ਥੋੜੇ ਜਿਹੇ ਹੈਗੇ ਆ, ਜ਼ਿਆਦੇ ਭਾਰੇ ਗਾਲੜੀ ਨੇ।
ਜੀ।
ਇਹ ਬੰਸੇ ਵਾਲੇ ਚਿੱਟੀਆਂ ਨੇ,
ਇੱਕ ਆ ਹੋਰ ਕਬੂਤਰ ਲੈ ਕੇ ਆਇਆ ਵੀਰ ਮੇਰਾ, ਇੱਧਰ ਥੋੜਾ ਜਿਹਾ ਕਰੋ ਜੀ ਤੁਸੀਂ।
ਬੰਸੇ ਵਾਲੇ ਜੀ ਚਿੱਟੀਆਂ ਅੱਖਾਂ ਦੇ
ਇਹ ਬੰਸੇ ਵਾਲੇ ਚਿੱਟੀਆਂ ਅੱਖਾਂ ਦੇ, ਬਹੁਤ ਖੂਬਸੂਰਤ ਜਿਹੜੀ ਅੱਖ ਹੈ ਜੀ ਇਹਨਾਂ ਦੀ, ਕੱਲੀ ਚਿੱਟੀ ਨਹੀਂ, ਜਿਵੇਂ ਪੱਥਰ ਅੱਖ ਕਹਿ ਦਈਏ ਆਪਾਂ, ਪੱਥਰ ਅੱਖ ਹੈ ਜੀ ਪੂਰੀ ਆ ਰਹੀ ਹੈ।
ਬਹੁਤ ਜ਼ਿਆਦੇ। ਹਾਂਜੀ ਹਾਂਜੀ ਹਾਂਜੀ,
ਪਹਿਲਾਂ ਦੇਖੋ ਅੱਖ ਪੂਰੀ ਜਿਹੜੀ ਪੱਥਰ ਅੱਖ ਹੈ। ਇਹ ਬੰਸੇ ਵਾਲਿਆਂ ਚੋਂ ਹੈ ਜੀ।
ਬੰਸੇ ਵਾਲੇ
ਤੇ ਲਓ ਜੀ ਇਹਨਾਂ ਦਾ ਜਿਹੜਾ ਆਪਾਂ ਖੋਲ ਕੇ ਦਿਖਾਈਏ।
ਬਹੁਤ ਨੇ ਸਾਡੇ ਕੋਲ। ਇਹ
ਤੇ ਇਹ ਵੀ ਨਾਰਮਲ ਬਾਰਾਂ ਇਹਨਾਂ ਦੀ ਪੂਛ ਤੇ ਬਾਜੀ ਬਾਰਾਂ ਹੀ ਆ ਆਪਣੇ ਕੋਲ ਜੀ।
ਇਹ ਬਾਰਾਂ ਹੀ ਤਕਰੀਬਨ, ਵੱਧ ਵੀ ਕੱਢ ਦਿੰਦੇ ਨੇ।
ਲਓ ਜੀ ਇਹ ਵੀ ਅੰਦਰ ਛੱਡੋ ਤੇ ਥੋੜਾ ਜਿਹਾ ਚਾਨਣਾ ਆਪਾਂ ਹੋਰ ਪਾਉਂਦੇ ਆ ਜੀ ਖੁੱਡਿਆਂ ਤੇ।
ਅੱਡੀ ਇਹਨੂੰ ਕਾਲੇ ਨੂੰ ਫੜਾ ਦੇ ਚਿੱਟੇ ਨੂੰ।
ਇੱਕ ਵਾਰੀ ਪੂਰੇ ਖੁੱਡੇ ਆ ਜਿਹੜੇ ਜ਼ੂਮ ਕਰਕੇ ਤੁਸੀਂ ਨਾ ਸਾਰੇ
ਇਹਦੇ ਵਿੱਚ ਜੀ ਗਾਲੜ ਵੀ ਹੈ ਜੀ ਇਹਦੇ ਵਿੱਚ, ਅਤੇ ਕੁਛ ਕਬੂਤਰ ਬੰਸ ਵਾਲਿਆਂ ਦੇ ਵੀ ਨੇ ਜੀ।
ਜੀ। ਬੰਸ ਵਾਲਿਆਂ ਚੋਂ ਜੀ।
ਹਾਂਜੀ, ਅਤੇ ਜੋ ਪਹਿਲਾਂ ਬਾਈ ਗੱਲ ਕਰਕੇ ਹਟੇ ਸੀ ਮੁੱਲ ਵਾਲਿਆਂ ਦੇ, ਉਹਨਾਂ ਦੇ ਵੀ ਹੈ ਜੀ।
ਜੀ, ਮਤਲਬ ਇਹਦੇ ਚ ਆਪਾਂ ਹੁਣ ਇਹ ਜੋੜੇ ਛੱਡੇ ਹੋਏ ਆ ਮਿਲਾਉਣ ਨੂੰ।
ਹਾਂਜੀ ਹਾਂਜੀ, ਇਹ ਜੋੜੇ ਨੇ ਜੀ ਉਹ ਕਲੀਆਂ ਦੇ।
ਬੱਚੇ ਕੱਢ ਰੱਖੇ ਆ ਜੀ ਇਹਨਾਂ ਨੇ।
ਪੂਰਾ ਇਹਨੂੰ ਕੈਮਰੇ ਨੂੰ ਲੈ ਜਾਓ ਜੀ, ਕਲੋਜ਼ ਕਰ ਲਓ। ਪਹਿਲਾਂ ਤਾਂ ਜਿੰਨੇ ਵੀ ਆ ਕਬੂਤਰ ਇੱਧਰ ਬੈਠੇ ਹੋਏ ਆ,
ਹਾਂ ਦੋਸਤ ਹੈ, ਦੋਸਤ ਕਹਿੰਦਾ ਮੈਂ ਤੇ ਮੈਂ।
ਹੁਣ ਇੱਧਰ ਵੀ ਦਿਖਾਓ ਜੀ ਕਬੂਤਰ ਜਿਹੜੇ ਪੂਰੇ ਕਲੋਜ਼ ਕਰਕੇ ਦਿਖਾਓ।
ਛੋਟੇ ਬੱਚੇ ਨੇ ਨਿੱਕੇ ਨਿੱਕੇ, ਉਹਨਾਂ ਦੀ ਬਣਾ ਲਓ।
ਸਭ ਤੋਂ ਪਹਿਲਾਂ ਤਾਂ ਜਿਹੜੀ ਕਬੂਤਰੀ ਬੈਠੀ ਹੋਈ ਹੈ, ਇਹ ਕਿਹੜੀ ਹੈ ਜੀ?
ਇਹਨੂੰ ਪਤਾ ਜੀ ਕਾਲੇ ਨੂੰ।
ਇਹ ਪਿਓਰ ਗਾਲੜਾਂ।
ਇਹ ਗਾਲੜਾਂ ਚੋਂ ਹੈ, ਚਿੱਟੀ ਅੱਖ ਦੀ।
ਹਾਂਜੀ
ਪੂਰੀ ਕਰ ਲਓ ਜੀ ਇਹਨੂੰ ਐ ਨੇੜੇ। ਹਾਂਜੀ, ਓਕੇ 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 ਓਕੇ। ਉਸ ਤੋਂ ਬਾਅਦ ਜਿਹੜੇ ਤਿੰਨ ਕਬੂਤਰ ਟੋਕਰੀ 'ਚ ਬੈਠੇ ਹੋਏ ਹੈ।
ਹਾਂਜੀ,
ਹਾਂਜੀ, ਇਹਨਾਂ ਨੂੰ ਵੀ ਕਲੋਜ਼ ਕਰੋ ਜੀ ਪੂਰਾ। ਹੋਰ ਲਿਆਓ, ਹੋਰ ਲਿਆਓ, ਹੋਰ ਲਿਆਓ। ਹਾਂਜੀ, ਇਹ ਕਿਹੜੀ ਨਸਲ ਚੋਂ ਵੀਰ ਜੀ?
ਇਹ ਇੱਕ ਉਹ ਵਿਚਾਲੇ ਬੈਠੀ ਹੈ ਕਬੂਤਰੀ, ਉਹ ਬੰਸੇ ਦੇ ਘਰੋਂ ਆ ਜੀ।
ਬੰਸੇ ਦੇ ਘਰੋਂ ਆਈ ਹੈ,
ਹਾਂਜੀ, ਅਤੇ ਉਹ ਦੋਨੇ ਨੇ ਉਹ ਗਾਲੜਾਂ ਦੇ, ਉਹ ਜੋ ਵੱਡਾ ਗਾਲੜ ਹੈ ਜੀ।
ਗਾਲੜਾਂ ਚੋਂ। ਇਹ ਵੀ ਗਾਲੜਾਂ ਚੋਂ ਆ ਗਈ।
ਹਾਂਜੀ,
ਅੱਛਾ, ਉਸ ਤੋਂ ਅੱਗੇ ਤਿੰਨ ਕਬੂਤਰ ਹੋਰ ਬੈਠੇ ਹੋਏ ਆ ਜੀ, ਇੱਕ ਰੱਤਾ ਤੇ ਇੱਕ ਚਲੋ ਹੋਰ ਚਲਾ ਗਿਆ ਉਹਨਾਂ ਚੋਂ, ਇਹ ਚਾਰ ਹੋ ਗਏ ਜੀ।
ਚਾਰ ਹੋ ਗਏ ਜੀ ਉਹ।
ਇਹ ਕਿਹੜਿਆਂ ਕਿਹੜਿਆਂ ਚੋਂ ਹੈ
ਜੋ ਜਿਹੜੇ ਲਾਲ ਚੀਨਾ ਗਾ ਖੁੰਝੇ 'ਚ ਬੈਠਾ ਗਾ, ਉਹ ਮੁੱਲ ਵਾਲਿਆਂ ਦਾ ਜੀ।
ਜੀ?
ਅਤੇ ਹਾਂਜੀ, ਪੰਜ
ਮੁੱਲ ਮੁੱਲ ਲਿਆ ਸੀ ਜਿਹੜਾ
ਨਹੀਂ ਜੀ, ਹਾਂ ਜੀ, ਰਾਜਨ ਵਾਲਾ
ਹਜ਼ਾਰ ਦਾ ਮੁੱਲ।
ਰਾਜਨ ਵਾਲਾ ਮੁੱਲ।
ਮੁੱਲ ਵਾਲਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹ ਬਲੱਡ ਲਾਈਨ 'ਚੋਂ ਜੀ। ਅਤੇ ਜੋ ਵਿਚਾਲੇ ਬੈਠਾ ਜੀ, ਉਹ ਟੀਟੂ ਦੀ ਕਿੰਗਰੇ ਵਾਲੀ ਕਬੂਤਰੀ ਦਾ ਪੁੱਤ ਜੀ, ਅਤੇ ਬੰਸੇ ਦੇ ਘਰੋਂ ਕਬੂਤਰ ਆਇਆ ਹੋਇਆ ਜੀ ਵੱਡਾ।
ਜੀ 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 ਜੀ
ਅਤੇ ਉਹ ਇੱਧਰ ਨਾਲ ਰੱਤੀ ਬੈਠੀ ਆ ਜੀ, ਇਹ ਵੀ ਮੁੱਲ ਵਾਲਾ ਜੀ।
ਇਹ ਵੀ ਮੁੱਲ ਵਾਲਿਆਂ ਚੋਂ। ਉਸ ਤੋਂ ਅੱਗੇ ਆ ਜੋੜਾ ਆ ਗਿਆ, ਇਹ ਇੱਧਰੋਂ ਹੀ ਗਿਆ ਤਾਂ ਉੱਡ ਕੇ।
ਹਾਂਜੀ,
ਹਾਂਜੀ ਹਾਂਜੀ।
ਹਾਂਜੀ, ਇੱਕ ਉਹ ਪਿੱਛੇ ਬੈਠਾ ਹੋਇਆ ਰੱਤਾ ਕਬੂਤਰ
ਇਹ ਵੀ ਧੰਨੇ ਦੇ ਕਬੂਤਰਾਂ 'ਚ।
ਧੰਨੇ ਦੇ ਕਬੂਤਰਾਂ ਚੋਂ ਆ।
ਹਾਂਜੀ ਹਾਂਜੀ।
ਇਹ ਤੁਸੀਂ ਫੜ ਕੇ ਨਾ ਸਾਨੂੰ ਕਲੋਜ਼ ਕਰਕੇ ਦਿਖਾਓ ਜਿਹੜਾ ਇਹ ਪਿਓਰ ਅਸਲ ਆ ਗਈ ਜੀ। ਅੱਖ ਪੂਰੀ ਕਲੋਜ਼, ਲਾਲ, ਮਤਲਬ ਇਹਦਾ ਪੂਰਾ ਲਾਲ ਗਲਾ ਹੈ ਜੀ। ਤੇ
ਹਾਂ ਜੀ, ਪੂਰਾ ਪੂੰਝਾ ਵੀ ਪੂਰਾ ਕੱਢ ਦਿੰਦੇ ਆ ਵਿੱਚੋਂ
ਪੂਛ ਜਿਹੜੀ ਹੈ ਵਿੱਚੋਂ ਭੂਰੀ ਕੱਢਦੇ ਆ ਜੀ। ਇਹਨਾਂ ਦੇ ਜਿਹੜੇ ਪੰਜੇ ਆ ਬੜੇ ਛੋਟੇ ਛੋਟੇ ਆ ਜੀ, ਭੂਰੀ ਨੌਂਦਰਾਂ ਕਾਲੀਆਂ ਜੀ ਇਸ ਕਬੂਤਰ ਦੀਆਂ ਬਿਲਕੁਲ।
ਇਹ। ਹਾਂ ਜੀ, ਨੌਂਦਰਾਂ ਵੀ ਕਾਲੀਆਂ ਨੇ ਜੀ।
ਤੇ ਬੱਚੇ ਇਹ ਲਾਲ ਚੀਨੇ ਵੀ ਕੱਢਦੇ ਹੋਣੇ ਆ ਜੀ?
ਲਾਲ ਚੀਨੇ ਵੀ ਕੱਢਦਾ ਜੀ, ਕੱਲੀਆਂ ਟੋਪੀਆਂ ਵਾਲੇ ਵੀ, ਜਿਵੇਂ ਇਹਦੀ ਸ਼ਕਲ ਆ ਜੀ ਉਵੇਂ ਵੀ ਕੱਢ।
ਜੀ, ਕੱਲੇ ਸਿਰਜੇ ਵੀ ਕੱਢ ਜਾਂਦੇ ਹੋਣਗੇ।
ਹਾਂਜੀ ਹਾਂਜੀ,
ਗੂੜੇ ਲਾਲ ਚੀਨੇ ਵੀ ਜਿਨ੍ਹਾਂ ਦੀਆਂ ਹਿੱਕਾਂ ਪੂਰੀਆਂ ਗੂੜੀਆਂ ਹੋਣ, ਉਹ ਵੀ ਕੱਢਦੇ ਹੋਣਗੇ
ਕੱਢ ਜਾਂਦੇ ਆ ਜੀ ਵਿੱਚੋਂ। ਜਿਵੇਂ ਵੀ ਉਹ ਵੱਡਾ ਕਬੂਤਰ ਇੱਥੇ ਫਿਰਦਾ ਸੀਗਾ ਇੱਕ ਖੱਟੀਆਂ ਦਾ ਜੀ, ਉਹ ਬੈਠਾ ਜੀ ਮੁੱਲ ਵਾਲਿਆਂ ਦੇ ਤੇ।
ਜੀ। ਹਾਂਜੀ ਹਾਂਜੀ। ਇਹ ਗੋਲੇ ਵੀ ਕੱਢਦੇ ਆ ਵਿੱਚ? ਕਦੇ ਕੱਢਿਆ ਆਪਣੇ ਕੋਲੇ ਗੋਲਾ?
ਨਹੀਂ ਜੀ,
ਨਹੀਂ
ਗੋਲਾ ਨਹੀਂ ਕੱਢਿਆ ਕਦੇ ਵੀ।
ਨਾ ਜੀ, ਗੋਲਾ ਨਹੀਂ ਕੱਢਿਆ।
ਜੀ ਜੀ। ਗੂੜਾ ਰੱਤਾ ਵੀ ਨਹੀਂ ਕੱਢਿਆ ਕਦੇ?
ਨਾ ਕੱਢੇ
ਨਾ ਜੀ,
ਅੱਛਾ, ਇਹਨੇ ਗੂੜਾ ਰੱਤਾ ਵੀ ਨਹੀਂ ਕੱਢਿਆ ਆਪਣੇ
ਨਹੀਂ ਜੀ,
ਨਾ ਜੀ, ਆਪਦੇ
ਕੋਲੇ।
ਕੱਢਿਆ ਨਹੀਂ।
ਨੂੰ ਘੱਟ ਸ਼ਾਇਦ।
ਕਿੰਨੀ ਉਮਰ ਹੋ ਗਈ ਇਸ ਕਬੂਤਰ ਦੀ?
ਇਹ ਤਾਂ ਜੀ ਅਸੀਂ ਛੋਟੇ ਛੋਟੇ ਆਉਂਦੇ ਹੁੰਦੇ, ਬਾਈ ਪ੍ਰਗਟ ਸਾਡੇ ਨਾਲ ਪਹਿਲਾਂ ਆਉਂਦਾ ਹੁੰਦਾ ਸੀ ਤੇ ਫਿਰ ਮੈਂ ਆਉਂਦਾ ਸੀ, ਫਿਰ ਇਹ ਮੁੰਡਾ ਆਉਂਦਾ, ਉਦੋਂ ਪਹਿਲਾਂ ਦਾ ਹੀ ਹੈ ਜੀ ਕਬੂਤਰ।
ਜੀ ਜੀ ਜੀ। ਉਦੋਂ ਪਹਿਲਾਂ ਦੇ ਆ ਜੀ। ਮਤਲਬ ਹੁਣ ਇਹ ਬੱਚੇ ਬੁੱਚੇ ਪੂਰੇ ਵਧੀਆ ਕੱਢਦਾ ਜੀ, ਜਿਹੜੇ ਉਹ ਬੱਚੇ ਬੱਚੇ ਹੀ ਕੱਢੀ ਬੈਠਾ ਜੀ।
ਹਾਂਜੀ, ਕਾਫੀ ਕੱਢਦਾ ਜੀ ਉਹ। ਹਾਂ ਜੀ, ਪੂਰੀ ਵਧੀਆ। ਹਾਂ ਜੀ, ਇਹਨੂੰ ਡਾਇਟ, ਜਦੋਂ ਜਾਨਵਰ ਨੂੰ ਡਾਇਟ ਵਧੀਆ ਮਿਲਦੀ ਹੈ ਜੀ, ਬੱਚੇ ਕੱਢਦਾ ਜੀ,
ਜੀ ਜੀ, ਕਿਉਂ ਹਲੇ ਵੀ ਬਹੁਤ ਵਧੀਆ ਜਾ ਕੇ ਬੈਠਾ ਹੈ, ਤੜਚ ਗਿਆ ਕਬੂਤਰ ਆਪਦੀ ਚ।
ਤੜ 'ਚ ਜਾਂਦਾ ਜੀ। ਆਹ ਦੇਖੋ ਜੀ,
ਦੇਖੋ ਥੋੜਾ ਦਿਖਾਓ ਜੀ ਉਧਰ ਕਿਵੇਂ ਤੜਚ ਕਬੂਤਰ ਫਿਰ ਰਿਹਾ ਆਪਦੀ ਚ ਮਸਤੀ ਦੇ ਵਿੱਚ, ਦੇਖੋ। ਤੇ ਹੁਣ ਫੇਰ ਇਹ ਆਪਦੇ ਬੱਚਿਆਂ ਦੇ ਕੋਲ ਜਾਊਗਾ।
ਜਿਹੜਾ ਘੋੜੇ ਤੇ ਮਰਦ ਵਾਲੀ ਗੱਲ ਆ ਜੀ, ਬੁੜੇ ਨਹੀਂ ਹੁੰਦੇ ਜੀ। ਇੱਕ ਦੋ ਰਹਿੰਦੇ ਵੀ ਨੇ ਜਿਹੜੇ ਸਰ ਹੋਣ ਵਾਲੇ ਜੀ, ਇੱਕ ਇੱਕ ਦੋ ਦੋ ਵੀ, ਬਾਕੀ ਵਿੱਚ ਇਹਦੇ ਫਰ ਸਾਫ ਨੇ।
ਅੱਡੇ ਲਾਏ ਹੋਏ ਆਪਣੇ ਐਤਕੀ ਦੀਆਂ ਜਿਹੜੀਆਂ ਬਾਜ਼ੀਆਂ ਆਪਾਂ ਛੱਡਣੀਆਂ।
ਹਾਂਜੀ, ਇੱਥੇ ਲੱਗਿਆ। ਹਾਂਜੀ, ਐਤਕੀ। ਹਾਂਜੀ ਹਾਂਜੀ ਬਾਈ ਜੀ।
ਜੀ ਜੀ ਜੀ
ਇਹ ਜੀ ਆਣ ਲੱਗ ਬੱਚੇ ਰੱਖਣ ਨੂੰ ਜੋੜੀਆਂ ਲਾਈਆਂ ਹੋਈਆਂ ਵੀ ਜਿਹੜੀ ਗਾਹਾਂ ਵਧਾਉਣੀਆਂ ਨੇ ਨਸਲਾਂ, ਉਹ ਜੋੜੀਆਂ ਲਾਈਆਂ ਹੋਈਆਂ ਨੇ ਜੀ। ਇਹ ਵੱਡੇ ਜੋੜੇ ਲਾਏ ਆ ਜੀ, ਸਾਡੇ ਚੀਨਿਆਂ ਦੀ ਹੈ ਇਹ ਕਬੂਤਰੀ, ਕਾਲੀ ਚੀਨ- ਕਾਲੀ ਕੱਢੀ ਹੈ ਜੀ ਇਹ।
ਜੀ
ਇਹ ਵੀ ਵੱਡੇ ਜੋੜੇ ਲਾਏ ਹੋਏ ਆ।
ਜੀ। ਵੱਡੇ ਜੋੜੇ ਲਾਏ ਹੋਏ ਜਿਹੜੇ ਤੁਸੀਂ ਪਿਛਲੇ ਸਾਲ ਬਾਜ਼ੀਆਂ
ਹਾਂਜੀ, ਉਹ ਕੁਛ ਤਾਂ ਉਹ ਦਸ ਨੰਬਰ ਚ ਆ ਜੀ, ਕੁਛ ਵੀ ਆੜੀ ਮਿੱਤਰਾਂ ਨੂੰ ਦਿੱਤੇ ਹੋਏ।
ਜੈਲੇ ਨੂੰ ਬੁਲਾਈ ਜਾ ਆਈ ਹੈਗਾ ਜੀ ਮੁੰਡਾ, ਇਹਨੂੰ ਵੀ ਪਤਾ। ਆ ਜਾ ਆ ਜਾ ਤੂੰ ਆ ਕਾਲੇ ਆ, ਇਹਨੂੰ ਵੀ ਪਤਾ। ਆ ਜਾ ਆ ਜਾ ਤੂੰ ਆ ਕਾਲੇ ਆ। ਇੱਕ ਇੱਕ ਨਸਲ ਦਾ ਕਬੂਤਰ ਜਿਹੜਾ ਆਪਣਾ ਬਾਜੀ ਜਿੱਤਿਆ ਸੀ, ਜਿਵੇਂ ਆਪਣੇ ਜਿਹੜਾ ਮਸ਼ਹੂਰ ਹੋਇਆ ਸੀ ਪਹਿਲਾਂ ਤਾਂ ਲੋਕਰ,
ਉਹ ਤਾਂ ਨਹੀਂ ਵੱਡਾ ਕਬੂਤਰ ਪਰ
ਜਿਹੜੀ ਲੋਕਰ ਦੀ ਕੰਮ ਪੋਤੇ ਪੋਤੀਆਂ ਕੋਈ ਤਾਂ ਹੋਣਗੇ, ਉਹ ਲਿਆ।
ਵਿੱਚ ਵੜ ਕੇ ਬਣਾਉਣ।
ਹੋਰ ਜਿਹੜੇ ਮਸ਼ਹੂਰ ਆ ਸਾਰੇ ਇੱਕ ਇੱਕ ਜੋੜਾ ਲਿਆ। ਔਰ
ਇਹ ਵੱਡਾ ਜੀ ਲੱਤਾਂ ਵਿੱਚ ਚਾਚੇ ਬੰਟੀ ਲਵੇ ਵੀ ਕਢਾਏ ਹੋਏ ਹੈਗੇ ਆ ਦੋ,
ਉਹਦੇ ਸਿੰਗਲ ਸਿੰਗਲ ਹੈਗੇ ਜਾਂ ਡਬਲ ਡਬਲ ਜੋੜੀਆਂ ਹੋਣ।
ਗੋਬਿੰਦਪੁਰ ਆਇਆ ਲਵੇ।
ਘੱਟੋ ਘੱਟ ਵੀ ਇੱਕ ਮਿੰਟ ਦੀ ਮੂਵੀ ਸਵਾ ਮਿੰਟ ਦੀ ਲਾਜ਼ਮੀ ਬਣਾਇਓ ਹਰੇਕ ਖੁੱਡੇ ਦੀ, ਤੇ ਪੂਰਾ ਕਲੀਅਰ ਕਰਕੇ ਨਾ ਇਹਨਾਂ ਨੂੰ ਐਂ ਜਮਾਂ ਅੱਖਾਂ ਉੱਖਾਂ ਲਿਆਇਆ ਕਰੋ, ਵਿੱਚ ਫਿਰਦੇ ਰੋਕੀ ਰੱਖਿਆ ਕਰੋ ਤਾਂ ਕਿ ਦੇਖਣ ਵਾਲੇ ਨੂੰ ਦਿਖੇ ਵੀ ਆ ਹੈਗੇ ਆ। ਲਈ ਆਵੇ ਸਾਰੇ ਸਾਰੇ ਸਾਰੇ
ਆਏ ਨੀ ਸਾਰੇ ਹੁਣ ਵੀ ਜਿਹੜੇ ਮੇਨ ਨੇ
ਸਾਰੇ ਨਹੀਂ, ਮੇਨ ਜਿਹੜਾ ਆਪਣਾ ਮੇਨ ਕਬੂਤਰ ਆਉਣਾ ਉਹ ਆਪਾਂ ਨਸਲ ਵਿਖਾਉਣੀ ਨੇ, ਵਾਹ ਇਹਨਾਂ ਦੀ ਜਿਹੜੀ ਨਸਲ ਹੈ ਹਾਂ ਜਿਹੜਿਆਂ ਦੇ ਉੱਡੇ ਆਪਣੇ।
ਉਹ ਬਾਈ ਲਵੇ ਆ।